ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇੱਕ ਓੰਕਾਰ ਸਤਿ ਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਦੈ ਰਖਾ ਪੂਰਨ ਹੋਏ ਚਿਤ ਕੀ ਇੱਛਾ ਤਾਵਾ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ਹਮਰੇ ਦੁਸ਼ਟ ਸਪੈਤਮ ਕਬਹੋ ਆਖਾ ਦੈ ਮੋਹਿ ਬਚਾਵ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਪੈ ਕਰਤਾਰਾ ਮੋ ਰੱਛਾ ਨਿਜ ਕਰਦੈ ਕਰਿਆ ਸਭ ਬੈਰਨ ਕੋ ਬਾਝ ਸੰਗਰੇਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਆਤਮੈ ਛਾੜ ਕੋਈ ਅਵਰਨਾ ਤਿਉ ਜੋ ਬਰ ਚਾਹੂ ਸੁਤਮ ਤੇ ਪਾਉ ਸੇਵਕ ਸਿੱਖ ਮਾਰੇ ਧਾਰਿ ਹੈ ਪੁੰਚਨ ਸਤਰ ਹਮਾਰੇ ਮਾਰਿ ਹੈ ਆਪ ਆਦੈ ਮੁਜ ਬਰਿਆ ਮਰਨ ਕਾਲ ਕਾ ਤਾਸ ਨਿਵਰਿਆ ਹੂ ਜੋਸ ਦਾ ਹਮਾਰੇ ਪ੍ਰਸਾਦ ਸ੍ਰੀ ਅਸਤੁਰ ਜੋ ਕਰਿ ਧਰ ਰਖਾ ਰਾਖ ਲਹੁ ਮੋ ਰਖਨ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨ ਬੰਦ ਦੁਸ਼ਟ ਨਿਕੇ ਹੰਤਾ ਤੁਮਹੋਂ ਪਰੇ ਚਤੁਰਦਸ ਕੰਤਾ ਕਾਲ ਪਏ ਭਮਾ ਬਕਤਰਾ ਕਾਲ ਪਏ ਸਿਵਜੂ ਅਵਤਾਰਾ ਖਾਲ ਪਏ ਕਰਿ ਵਿਸ਼ਨ ਪ੍ਰਕਾਸ਼ਾ ਸਗਲ ਕਾਲ ਕਰੀ ਅਤਮਾਸਾ ਜਵਨ ਕਾਲ ਜੋਗੀ ਸ੍ਰਿਕਿਓ ਵੇਦ ਰਾਜ ਬ੍ਰਹਮਾ ਜੁਥਿਓ ਜਵਨ ਕਾਲ ਸੁ ਲੋਕ ਸਵਾਰਾ ਨਮਸਕਾਰ ਹੈ ਤੈ ਹਮਾਰਾ ਜਵਨ ਕਾਲ ਸੁ ਜਗਤ ਬਨਾਇਓ ਦੇਵ ਦੇਤ ਜਸ਼ਨ ਪਜਾਇਓ ਆਦਨ ਤੇ ਕੈ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਸਹੀ ਕੋ ਹਮਾਰੀ सकल प्रजा जने आप सवारी शिवकन को शिवगुण सुख दियो सतरन के अंतर की जानत फले बुरे की पीर पीरछात अस्थूला कृपा दृष्ट कर फूला संतन दुख पाये ते दुखी सुख पाए साधन के सुखी एक एक की पीर पिछाने काट कट के, के पट पट की जाने जब उद करा कर, कर तारा प्रजा तर तब देह पारा ਜਦ ਆਕਰਖ ਕਰਤ ਹੋ ਕਬਹੂ ਤੁਮ ਮੈਂ ਮਿਲਤ ਦੇਹਤਾਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਰਵ ਧਾਰੈ ਆਪ ਆਪਣੀ ਭੂਜ ਉਚਾਰੈ ਤੁਮ ਸੁਭੀਤੇ ਰਹਤ ਨਰਾਲਨ ਜਾਨਤ ਬੇਦ ਭੇਦ ਅਰ ਆਲੰਕਾਰ ਨੰਬਕਾਰ ਨਿਰਲੰਬਯਾਦ ਨੀਲਨਾਦ ਸੰ ਤਾਂ ਕਾ ਮੂਡ ਉਚਾਰਿ ਪੇਦਾ ਜਾ ਕੋ ਪੇਵਨਾ ਪਾਵਤ ਬੇਦਾ ਤਾਂ ਕੋ ਕਿਰਪਾ ਹੰ ਤੁਮਾਨਤ ਮਹਾਮੂਡ ਕੁਸ਼ਪੇਦਨ ਜਾਨਕ महादेव को कहत सदा शिव अनंकार का चिनत नहि पे आप अपने बुध है तेती वर्णत पिन पिन तुह तेती तुमरा लख न जाय पसारा खेविद सज्या प्रतम संसार एक है रूप अनुप सुरपारक पयो रवक हि फूफा अंडज जिरज सेतज कीनी उत्पूज खान भोर रच दीनी कहौं फूल राजा है बे बैठा ਕਾਹੂ ਸਮਟ ਪਿਓ ਸੰਕਰੇ ਕੈਠਾ ਸਿਗਰੀ ਸ੍ਰਿਸ਼ਟ ਦਿਖਾਏ ਅਚੰਪ ਆਦ ਜੁਗਾਦ ਸਰੂਪ ਸਿਅੰਪ ਆਵਰਛਾ ਮੇਰੀ ਤੁਮ ਕਰੋ ਸਿਖ ਉਬਾਰ ਅਸਿਖ ਸੰਕਰੋ ਦੁਸ਼ਟ ਜਿਤੇ ਉਠ ਬਤ ਉਤਪਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸਤੁਜ ਤਵ ਸਰਨੀ ਪਰੇ ਤਨ ਕੇ ਦੁਸ਼ਟ ਦੁਖ ਹੈ ਮਰੇ ਪੁਰਖ ਜਮਨ ਪਗ ਪਰੇ ਤਿਹਾਰੇ ਤਨ ਕੇ ਤੁਮ ਸੰਕਟ ਸਵਟਾਰੇ ਜੋ ਕਲ ਕਉ ਇੱਕ ਬਾਰਤ ਆਇ ਹੈ ਤਾਂ ਕੇ ਕਾਲ ਨਿਕਟ ਨਹਿ ਹੈ ਸਤਾ ਹੋਏ ਕਹੇ ਸੁਭ ਕਾਲਾ ਦੁਸ਼ਟ ਅਰਿਸ਼ਟ ਤ੍ਰੈਦ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਹਿਰ ਹੋ ਤਾਂ ਕੇ ਤਾਪ ਤਨਕਮ ਹਰ ਹੋ ਇਦ ਸਿਦ ਘਰਮੋ ਸੁਭ ਹੋਈ ਦੁਸ਼ਟ ਸਾਸ਼ ਸਕਨ ਕੋਈ ਇੱਕ ਬਾਰ ਜਨ ਤਮੈ ਸੰਪਾਰਾ ਖਾਲ ਫਾਸ ਤੇ ਤਾਹਿਉ ਬਾਰਾ ਜਨਰ ਨਾਮ ਤੇ ਹਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸਰਣ ਤਿਹਾਰੀ ਆ ਖਾਦ ਲਿਓ ਬਾਰੀ ਸਰਬ ਠੌਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇਕ ਓੰਕਾਰ ਸਤ ਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਦੇ ਰਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹਿ ਹਮਾਰਾ अपना जान करो प्रति पारा हमरे दुष्ट स्पैतम कबहो आप हा दै मोहि बचव सुखी बसै मोर परिवार सेवक सिख स्पै करतार मो लछा निज कर दै करै सब बैरन ओ वाज संगरे पूर्ण होए हमारी आशा तोर भजन की रह प्यासा तुम्हे छाड़ कोई अवर न त्याओ ਜੋ ਬਰ ਚਾਹੂੰ ਸੋ ਤੁਮ ਤੇ ਪਾਉਂ ਸੇਵਕ ਸਿੱਖ ਮਾਰੇ ਤਾਰਿ ਹੈ ਤੁੰਟ ਨੂੰ ਸਤਰ ਹਮਾਰੇ ਮਾਰਿ ਹੈ ਆਪ ਆਦੈ ਮੁਝ ਬਰਿਆ ਮਰਨ ਕਾਲ ਕਾ ਤਾਸ ਨਿਵਰਿਆ ਹੋ ਜੁ ਉਸ ਦਾ ਹਮਾਰੇ ਪ੍ਰਸਾਦ ਸ੍ਰੀ ਅਸਤੁਰ ਜੋ ਕਰਿ ਦੁਹ ਰਖਾ ਰਾਖ ਲੈ ਹੋ ਮੋ ਰਖਨ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨ ਬੰਦ ਦੁਸ਼ਟ ਨਿਕੇ ਹੰਤਾ ਤੁਮਹ ਪਰੇ ਚਤੁਰਦਸ਼ ਕੰਤਾ ਕਾਲ ਪਾਇ ਭਮਾ ਬਕਤਰਾ ਕਾਲ ਪਾਇ ਸਵਜੂ ਅਵਤਾਰਾ ਕਾਲ ਪਾਇ ਕਰਿ ਵਿਸ਼ਨ ਪ੍ਰਕਾਸ਼ ਸਾ ਸਗਲ ਕਾਲ ਕਰ ਕੀ ਤਮਾਸਾ ਜਮਨ ਕਾਲ ਜੋਗੀ ਸਿਵ ਕੀਓ ਬੇਦ ਰਾਜ ਭਮਾ ਜੁਥਿਓ ਜਮਨ ਕਾਲ ਸਵ ਲੋਕ ਸਵਾਰਾ ਨਮਸਕਾਰ ਹੈ ਥੈ ਮਹਾਰਾਜ ਜਮਨ ਕਾਲ ਸਵ ਜਗਤ ਬਨਾਇਓ ਦੇਵ ਦੇਤ ਜਸ਼ਨੁ ਖਜਾਇਓ ਆਦਨ ਤੇ ਕੈ ਅਵਤਾਰਾ ਸੋਏ ਗੁਰੂ ਸੁਮਝੋ ਹਮਾਰਾ ਨਮਸਕਾਰ ਤਸਹੀ ਖਹੁ ਮਾਰੀ ਸਕਲ ਪ੍ਰਜਾ ਜਨੇ ਆਪ ਸਵਾਰੀ ਸਿਵਕੰਨ ਕੋ ਸਿਵਗਨ ਸੁਖ ਦਿਯੋ ਸਤਰਨ ਕੋ ਫਲ ਮਵਦ ਕਿਯੋ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਹੰਤਰ ਅਸਥੁਲਾ ਸਾ ਪਰਿ ਕਰਪਾ ਦ੍ਰਿਸ਼ਟਕਾਰ ਫੁਲਾ ਸੰਤਨ ਸੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਬ ਉਦਕਰਖ ਤਰਾ ਕਰ ਤਾਰਾ ਪ੍ਰਜਾ ਤਰ ਤਬ ਦੇਹ અપਾਰਾ ਜਦ ਆਕਰਖ ਕਰਤ ਹੋ ਕਬਹੂ ਤੁਮ ਮੈਂ ਮਿਲਤ ਦਹਿਤਾਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਰੁਤਾਰੈ ਆਪ ਆਪਣੀ ਬਹੂਜ ਉਚਾਰੈ ਤੁਮ ਸੁਭੀਤੇ ਰਹਤ ਨਰਾਲਨ ਜਾਣਤ ਬੇਦ ਪੇਤ ਅਰ ਆਲੰਕਾਰ ਨੰਦੰਬਕਾਰ ਨਰਦੰਬਿਆਦ ਨੀਲਨਾਦ ਸੰ ਤਾਂ ਕਾ ਮੂੜ ਉਚਾਰਤ ਪੇਦਾ ਜਾ ਕੋ ਪੇਵਨਾ ਪਾਵਤ ਬੇਦਾ ਤਾਂ ਕੋ ਕਿਰਪਾ ਹਨੁਮਾਨਤ ਮਹਾਮੂੜ ਕੁਸ਼ ਪੇਦ ਨਾ ਜਾਣਤ महादेव को कहत सदा शिव अनंकार का चितनहि पे आप अपने बुध है देती वर्णत पिन पिन तुह चैति तुमरा लख न जाय पसारा खेविद सजा प्रथम संसार एक है रूप अनुप सुरपारक पयो रवकहि फूपा अंडज जिरज सेतज किनी उत्पज खान भुर रच दीनी कहौं फूल राजा है बेठा आहुंसमत पय शंकर कैठा सिगिरि सृष्टि दिखाय अचंपव आदु जुगाद स्वरूप स्यंपव आवरछा मेरी तुम करो सिख उबार असिख शंकर रो दुष्ट जते उठत अता सकल मलेष करो रण काता जे अस तुज तब सरनी परे तिनके दुष्ट दुख है मरे पुरख जवन पग परे तिहारे तिनके तिन शंकर संकट सवटारे ਜੋ ਕਲ ਕੋ ਇੱਕ ਬਾਰਤ ਆਇ ਹੈ ਤਾਂ ਕੇ ਕਾਲ ਨਿਕਟ ਨਹਿ ਹੈ ਅਛਾ ਹੋਏ ਤਾਹੇ ਸੁਭ ਕਾਲਾ ਦੁਸ਼ਟ ਅ੍ਰਿਸ਼ਟ ਤ੍ਰੈਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਹਿਰ ਹੋ ਤਾਂ ਕੇ ਤਾਪ ਤਨਕਮ ਹਰ ਹੋ ਇਦ ਸਿਦ ਘਰਮੋਂ ਸੁਭ ਹੋਈ ਦੁਸ਼ਟ ਸਾਸ਼ ਸਿਕਨ ਕੋਈ ਇੱਕ ਬਾਰ ਜਨਤ ਮੈਂ ਸੰਪਾਰਾ ਖਾਲ ਫਾਸ ਤੇ ਤਾਹਿਉ ਬਾਰਾ ਜਨਰ ਨਾਮ ਤੇ ਹਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸਰਣ ਤਿਹਾਰੀ ਆ ਖਾਦੈ ਲਿਹੋ ਬਾਰੀ ਸਰਬ ਠੌਰ ਮੋਹ ਹੋ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇਕ ਓੰਕਾਰ ਸਤ ਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਦੇ ਰਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹਿ ਹਮਾਰਾ अपना जान करो प्रतिपारा हमरे दुष्ट स्वपैत्म कबहो आप का दए मोहि बचव सुखी बसै मोर परिवार सेवक सिख स्पै करतार रामो रक्षा निज कर दए करए सब बैरन को वाड संगरे पूर्ण होए हमारी आशा तोर भजन की रह प्यासातमे छाड कोई अवर न ताओ ਜੋ ਬਰ ਚਾਹੂੰ ਸੁਤਮ ਤੇ ਪਾਉ ਸੇਵਕ ਸਿੱਖ ਮਾਰੇ ਤਾਰਿ ਹੈ ਤੁੰਟ ਨੂੰ ਸਤਰਹ ਮਾਰੇ ਮਾਰਿ ਹੈ ਆਪ ਆਦੈ ਮੁਝ ਬਰਿਆ ਮਰਨ ਕਾਲ ਕਾ ਤਾਸ ਨਿਵਰਿਆ ਹੋ ਜੋ ਸਦਾ ਹਮਾਰੇ ਪ੍ਰਸਾਦ ਸ੍ਰੀ ਅਸਤੁਰ ਜੋ ਕਰਿ ਦੁਹ ਰੱਖਾ ਰਾਖ ਲੈ ਹੋ ਮੋ ਰਖਨ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨ ਬੰਦ ਦੁਸ਼ਟ ਨਿਕੇ ਹੰਤਾ ਉਹ ਪਰੇ ਚਤੁਰਦਸ਼ ਕੰਤਾ ਕਾਲ ਪਇ ਭਮਾ ਬਕਤਰਾ ਕਾਲ ਪਇ ਸਵਜੂ ਅਵਤਾਰਾ ਕਾਲ ਪਇ ਕਰਿ ਵਿਸ਼ਨ ਪ੍ਰਕਾਸ਼ਾ ਸਕਲ ਕਾਮ ਕਰ ਕੀਤ ਮਾਸਾ ਜਵਨ ਕਾਲ ਜੋਗੀ ਸਿਵ ਕੀਓ ਵੇਦ ਰਾਜ ਬ੍ਰਹਮਾ ਜੋਥਿਓ ਜਮਨ ਕਾਲ ਸਵ ਲੋਕ ਸਵਾਰਾ ਨਮਸਕਾਰ ਹੈ ਥੈ ਮਹਾਰਾਜ ਜਮਨ ਕਾਲ ਸਵ ਜਗਤ ਬਨਾਇਓ ਦੇਵ ਦੇਤ ਜਸ਼ਨ ਉਪਜਾਇਓ ਆਦਨ ਤੇ ਕੈ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਿਸ ਹੀ ਖੋ ਹਮਾਰੀ सकल प्रजा जने आप सवारी शिवकन को शिवगण सुख दियो सत्रन को पलम वद कियो काट-कट के अंतर की जानत भले बुरे की पीर पहचानत चीटी ते अंतर अस्तुला सा कृपा दृष्ट कार फुला संतन दुख पाएते दुखी सुख पाए साधन के सुखी एक-एक की पीर पहचानै काट-कट के पट-पट की जाने जब उदकर खत आ करतारा प्रजा तर तब दे पारा ਜਦ ਆਕਰਖ ਕਰਤ ਹੋ ਕਭੂ ਤੁਮ ਮੈਂ ਮਿਲਤ ਦੇਹਤਾਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਰੁਤਾਰੇ ਆਪ ਆਪਣੀ ਬਹੂਜ ਉਚਾਰੈ ਤੁਮ ਸੁਭੀਤੇ ਰਹਤ ਨਰਾਲਨ ਜਾਨਤ ਬੇਦ ਪੇਤ ਅਰ ਆਲੰਕਾਰ ਨੰਦੰਬਕਾਰ ਨਰਦੰਬਿਆਦ ਨੀਲਨਾਦ ਸੰ ਤਾ ਕਾ ਮੂਡ ਉਚਾਰਤ ਪੇਦਾ ਜਾ ਕੋ ਪੇਵਨਾ ਪਾਵਤ ਬੇਦਾ ਤਾ ਕੋ ਕਿਰਪਾ ਹਨੁਮਾਨਤ ਮਹਾਮੂਡ ਕੁਸ਼ ਪੇਦ ਨਾ ਜਾਣਤ महादेव को कहत सदा शिव अनंकार का चिनत ने प आप अपने बुदह देती वर्णत पिन पिन तुह चेति तुमरा लख न जाय पसारा खेविद सजा प्रथम संसार एक है रूप अनुप सुरपारक पयो रवक हि फूपा अंडज जिरज सेतज किनी उत्पज खान भुर रच दीनी कहो फूल राजा है बेठा ਕਾਹੂ ਸੰਮਟ ਪਿਓ ਸੰਕਰੇ ਕੈਠਾ ਸਿਗਰੀ ਸ੍ਰਿਸ਼ਟਿ ਦਿਖਾਏ ਅਚੰਪਵ ਆਦੁ ਜਗਾਲ ਸਰੂਪ ਸੇੰਪਵ ਆਵਰੱਛਾ ਮੇਰੀ ਤੁਮ ਕਰੋ ਸਿਖ ਉਬਾਰ ਅਸਿਖ ਸੰਕਰੋ ਦੁਸ਼ਟ ਜਿਤੇ ਉਠ ਬਤ ਅਤਾਸ ਕਲ ਮਲੇਸ਼ ਕਰੋ ਰਣ ਕਾਤਾ ਜੇ ਅਸ ਤੁਜ ਤਬ ਸਰਨੀ ਪਰੇ ਤਿਨ ਕੇ ਦੁਸ਼ਟ ਦੁਖਤ ਹੈ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਰਟ ਸਵਟਾਰੇ ਜੋ ਕਲ ਕਉ ਇੱਕ ਬਾਰਤ ਆਇ ਹੈ ਤਾਂ ਕੇ ਕਾਲ ਨਿਕਟਨ ਹੈ ਹੈ ਸਤਾ ਹੋਏ ਤਹੇ ਸੁਭ ਕਾਲਾ ਦੁਸ਼ਟ ਅ੍ਰਿਸ਼ਟ ਤਨਤ ਕਾਲਾ ਕਿਰਪਾ ਦ੍ਰਸ਼ਟ ਤਨ ਜਾਹੇ ਨਹਿਰ ਹੋ ਤਾਂ ਕੇ ਤਾਪ ਤਨਕਮ ਹਰ ਹੋ ਇਦ ਸਿਦ ਘਰਮੋ ਸੁਭ ਹੋਈ ਦੁਸ਼ਟ ਸਾਸ਼ ਉਸ ਕਨ ਕੋਈ ਇੱਕ ਬਾਰ ਜਨਤ ਮੈਂ ਸੰਪਾਰਾ ਕਾਲ ਫਾਸ ਤੇ ਤਾਹੋ ਬਾਰ ਜਨਰ ਨਾਮ ਤੇ ਹਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸ੍ਰਣ ਤਿਹਾਰੀ ਆਖਾ ਦੈ ਲਿਓ ਬਾਰੀ ਸਰਬ ਠੌਰ ਮੋਹ ਸਹਾਈ ਦੁਸ਼ਟ ਦੋਖ ਤੈ ਲਿਓ ਬਚਾਈ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇਕ ਅੰਕਾਰ ਸਤ ਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਦੈ ਰਖਾ ਪੂਰਨ ਹੋਏ ਚਿਤ ਕੀ ਇਛਾ ਤਾਵਾ ਚਰਨਨ ਮਨ ਰਹੇ ਹਮਾਰਾ अपना जान करो प्रतिपारा हमरे दुष्ट स पैत्म कबहो आखा दै मोहि बचव सुखी बसै मोर परिवार सेवक सिख स पै करतार मो लछा निज कर दै करै सब बैरन को आवाज संगरे पूर्ण होय हमारी आशा तोर भजन की रह प्यासा आत्मह शारद कोई अवर न त्याउ ਜੋ ਬਰ ਚਾਹੂੰ ਸੋ ਤੁਮ ਤੇ ਪਾਉਂ ਸੇਵਕ ਸਿੱਖ ਮਾਰੇ ਧਾਰਿ ਹੈ ਤੁੰਤ ਸਤਰ ਹਮਾਰੇ ਮਾਰਿ ਹੈ ਆਪ ਆਦਾਇ ਮੁਝ ਬਰਿਆ ਮਰਨ ਕਾਲ ਕਾ ਤਾਸ ਨਿਵਰਿਆ ਹੂ ਜੋ ਸਦਾ ਹਮਾਰੇ ਪ੍ਰਸਾਦ ਸ੍ਰੀ ਅਸਤੁਰ ਜੋ ਕਰਿ ਧਰ ਰਖਾ ਰਾਖ ਲਿਹੁ ਮੋ ਰਖਨ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨ ਬੰਦ ਦੁਸ਼ਟ ਨਿਕੇ ਹੰਤਾ ਤੁਮਹ ਪਰੇ ਚਤੁਰਦਸ਼ ਕੰਤਾ ਕਾਲ ਪੈ ਬ੍ਰਹਮਾ ਬਪਤਰਾ ਕਾਲ ਪੈ ਸਵਜੂ ਅਵਤਾਰਾ ਕਾਲ ਪੈ ਕਰਿ ਵਿਸ਼ਨ ਪ੍ਰਕਾਸ਼ਾ ਸਗਲ ਕਾਲ ਕਰ ਕੀ ਅਤਮਾਸਾ ਜਵਨ ਕਾਲ ਜੋਗੀ ਸਿਵ ਕੀਓ ਵੇਦ ਰਾਜ ਬ੍ਰਹਮਾ ਜੋਤੀਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਥੈ ਮਹਾਰਾਜ ਜਮਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜੋਸ਼ਨ ਉਪਜਾਇਓ ਆਦੰਤੇ ਕੈ ਅਵਤਾਰਾ ਸੋਏ ਗੁਰੂ ਸੁਝੋ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੇ ਸਕਲ ਪ੍ਰਜਾ ਜਨੇ ਆਪ ਸਵਾਰੀ ਸਿਵਕਨ ਕੋ ਸਿਵਗਨ ਸੁਖ ਦਿਯੋ ਸਤਰਨ ਕੋ ਪਲਮਵਦ ਕੀਯੋ ਘਾਟ ਘਾਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਚਿਤੇ ਹੰਤਰ ਅਸਥੁਲਾ ਸਾ ਪਰਿ ਕਰਪਾ ਦ੍ਰਿਸ਼ਟਕਾਰ ਫੁਲਾ ਸੰਤਨ ਦੁਪਾਇਤੇ ਦੁਖੀ ਸੁਖ ਪਾਇਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਾਟ ਘਾਟ ਕੇ ਪਟਰ ਪਟ ਕੀ ਜਾਣੈ ਜਬ ਉਦਕਰਕ ਤਰਾ ਕਰਤਾਰਾ ਪ੍ਰਜਾ ਤਰ ਤਬ ਦੇਹ ਪਾਰਾ ਜਦ ਆਕਰਖ ਕਰਤ ਹੋ ਖਭੂ ਤੁਮ ਮੈਂ ਮਿਲਤ ਦੇਹ ਧਾਰ ਸਭ ਹੂੰ ਦੇਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪਣੀ ਬੂਜ ਉਚਾਰੈ ਤੁਮ ਸੁਭੀਤੇ ਰਹਤ ਨਰਾਲਨ ਜਾਣਤ ਬੇਦ ਪੇਤ ਅਰ ਆਲੰਕਾਰ ਨੰਦ ਬਕਾਰ ਨਰਦੰਬ ਆਦ ਨੀਲਨਾਦ ਸੰ ਤਾਂ ਕਾ ਮੂਡ ਉਚਾਰਿ ਪੇਦਾ ਜਾ ਕੋ ਪੇਵਨਾ ਪਾਵਤ ਬੇਦਾ ਤਾਂ ਕੋ ਕਰਪਾ ਹਥਨੁ ਮਾਨਤ ਮਹਾ ਮੂਡ ਕੁਸ਼ ਪੇਦ ਨਾ ਜਾਣਤ महादेव को कहत सदा शिव अलंकार का चिन्त ने आप अपनी बध है देती वर्णत पिन पिन तुह तेती तुमरा लख न जाय पसारा कह विद सजा प्रथम संसार एक है रूप अनु स्वरूप पारक पयो रब कह फूपा अंडज जिरज सेतज कीनी उत्पज खान भुर रच दीनी कह फूल राजा है बेठा कहुं सुमंट पयो शंकर कैठा सिगरी सृष्टि दिखाय अचंप आव आदुरगाद स्वरूप सिंप आव आवरछा मेरी तुम करो सिख उबार असिख शंकर रो दुष्ट जिते उठ बद पुता तास कल मिलेश करो रण काता जयस्तुज तब सरनी परे तिनके दुष्ट दुख है मरे पुरख जवन पग परे तिहारे थे तिनके तुम शंकर स्वतारय ਜੋ ਕਲ ਕਉ ਇੱਕ ਬਾਰਤ ਆਇ ਹੈ ਤਾਂ ਕੇ ਕਾਲ ਨਿਕਟ ਨਹਿ ਹੈ ਅਛਾ ਹੋਏ ਤਾਹੇ ਸੁਕਾਲਾ ਦੁਸ਼ਟ ਅ੍ਰਿਸ਼ਟ ਤ੍ਰੈਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਹਿਰ ਹੋ ਤਾਂ ਕੇ ਤਾਪ ਤਨਕ ਮਹਰ ਹੋ ਇਦ ਸਿਦ ਘਰਮੋ ਸੁਭ ਹੋਈ ਦੁਸ਼ਟ ਸਾਸ਼ ਸਿਕਨ ਕੋਈ ਇੱਕ ਬਾਰ ਜਨਤ ਮੈਂ ਸੰਪਾਰਾ ਖਾਲ ਫਾਸ ਤੇ ਤਾਹਿਉ ਬਾਰਾ ਜਨ ਨਰਨਾਮ ਤੇ ਹਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜੇ ਗਕੇਤ ਮੈਂ ਸ਼ਰਨ ਤਿਹਾਰੀ ਆਖਾ ਦੈਲਿਓ ਬਾਰੀ ਸਰਬ ਠੌਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇਕ ਅੰਕਾਰ ਸਤਿਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਦੈ ਰਖਾ ਪੂਰਨ ਹੋਏ ਚਿਤ ਕੀ ਇੱਛਾ ਤਾਵਾ ਚਰਨਨ ਮੰਨ ਰਹੇ ਹਮਾਰਾ अपना जान करो प्रतिपारा हमरे दुष्ट स्पै आत्म कबहो आखा दए मोहि बचव सुखी बसै मोर परिवार सेवक सिख स्पै करतार मो लछा निज कर दे करए सब बैरन को आवाज संगरे पूर्ण होए हमारी आशा तोर भजन की रह प्यासा आत्मै शारड कोई अवर न त्यों ਜੋ ਬਰ ਚਾਹੂੰ ਸੋ ਤੁਮ ਤੇ ਪਾਉਂ ਸੇਵਕ ਸਿੱਖ ਮਾਰੇ ਤਾਰਿ ਹੈ ਤੁੰਤ ਸਤਰ ਹਮਾਰੇ ਮਾਰਿ ਹੈ ਆਪ ਆਦੈ ਮੁਝ ਬਰਿਆ ਮਰਨ ਕਾਲ ਕਾ ਤਾਸ ਨਿਵਰਿਆ ਹੋ ਜੋ ਸਦਾ ਹਮਾਰੇ ਪ੍ਰਸਾਦ ਸ੍ਰੀ ਅਸਤੁਰ ਜੋ ਕਰਿ ਧਰ ਰਖਾ ਰਾਖ ਲਹੁ ਮੋ ਰਖਨ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨ ਬੰਦ ਦੁਸ਼ਟ ਨਿਕੇ ਹੰਤਾ तुम हो परी चतुर्दश कंता काल पाए ब्रह्मा वपरा काल पाए शिवजू अवतरा काल पाए कर विष्णु प्रकाश सकल काल कर किया तमासा जवन काल जोगि शिव कियो वेदराज ब्रह्मा जूथियो जमन काल सब लोक सवारा नमस्कार है थए महाराज जमन काल सब जगत बनाया देव दैत जश उपजायो आदन ते कै अवतार सोई गुरु समझो हमारा नमस्कार तिस ही कह हमारी ਸਕਲ ਪ੍ਰਜਾ ਜਨੇ ਆਪ ਸਵਾਰੀ ਸਿਵਕਨ ਕੋ ਸਿਵਗਨ ਸੁਖ ਦਿਯੋ ਸਤਰਨ ਕੋ ਪਲਮਵਦ ਕੀਯੋ ਘਾਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਤੀ ਤੇ ਹੰਤਰ ਅਸਤੁਲਾ ਸਾ ਪਰਿ ਕਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਇਤੇ ਦੁਖੀ ਸੁਖ ਪਾਇਐ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਾਟ ਘਟ ਕੇ ਪਟ ਪਰ ਕੀ ਜਾਣੈ ਜਬ ਉਦਕਰਕ ਤਾਰਾ ਕਰ ਤਾਰਾ ਪ੍ਰਜਾ ਤਰ ਤਬ ਦੇਹ ਪਾਰਾ ਜਦ ਆਕਰਖ ਕਰਤ ਹੋ ਕਬਹੂ ਤੁਮ ਮੈਂ ਮਿਲਤ ਦਹਿਤਾਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਰਵ ਧਾਰੈ ਆਪ ਆਪਣੀ ਬਹੂਜ ਉਚਾਰੈ ਤੁਮ ਸੁਭੇਤੇ ਰਹਤ ਨਰਾਲਨ ਜਾਨਤ ਬੇਦ ਭੇਦ ਅਰ ਆਲੰਕਾਰ ਨੰਦਬਕਾਰ ਨਰਦੰਬ ਯਾਦ ਨੀਲਨਾਦ ਸੰ ਤਾਂ ਕਾ ਮੂੜ ਉਚਾਰਤ ਪੇਦਾ ਜਾ ਕੋ ਪੇਵਨਾ ਪਾਵਤ ਬੇਦਾ ਤਾਂ ਕੋ ਕਰਪਾ ਹੰ ਤੁ ਮੰਨਤ ਮਹਾਮੂੜ ਕੁਸ਼ ਪੇਦ ਨਾ ਜਾਣਤ महादेव को कहत सदा शिव अनंकार का चिन्त नहि पे आप अपने बुध है तेती वर्णत पिन पिन तुह तेती तुमरा लख न जाय पसारा खेविद सजा प्रथम संसार एक है रूप अनुप सुरुप पारक पयो रवक हि फूफा अंडज जिरज सेतज किनी उत्पूज खान भुर रच दीनी कहौं फूल राजा है बे बैठा ਕਾਹੂ ਸਿਮਟ ਪਿਓ ਸੰਕਰੇ ਕੈਠਾ ਸਿਗਰੀ ਸ੍ਰਿਸ਼ਟ ਦਿਖਾਏ ਅਚੰਪ ਆਦ ਜੁਗਾਲ ਸਰੂਪ ਸੇੰਪ ਆਵਰਛਾ ਮੇਰੀ ਤੁਮ ਕਰੋ ਸਿਖ ਉਬਾਰ ਅਸਿਖ ਸੰਕਰੋ ਦੁਸ਼ਟ ਜਿਤੇ ਉਠ ਬਤ ਉਤਪਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸਤੁਜ ਤਵ ਸਰਨੀ ਪਰੇ ਤਿਨ ਕੇ ਦੁਸ਼ਟ ਦੁਖਤ ਹੈ ਮਰੇ ਪੁਰਖ ਜਮਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਵਟਾਰੇ ਜੋ ਕਲ ਕਉ ਇੱਕ ਬਾਰਤ ਆਇ ਹੈ ਤਾਂ ਕੇ ਕਾਲ ਨਿਕਟਨ ਹੈ ਹੈ ਸਚਾ ਹੋਏ ਤਹੇ ਸੁਕਾਲਾ ਦੁਸ਼ਟ ਅ੍ਰਿਸ਼ਟ ਤ੍ਰੈਤ ਕਾਲਾ ਕਿਰਪਾ ਦ੍ਰਸ਼ਟ ਤਨ ਜਾਹੇ ਨਹਿਰ ਹੋ ਤਾਂ ਕੇ ਤਾਪ ਤਨਕ ਮਹਰ ਹੋ ਇਦ ਸਿਦ ਘਰਮੋ ਸੁਭ ਹੋਈ ਦੁਸ਼ਟ ਸਾਸ਼ ਉਸ ਕਨ ਕੋਈ ਏਕ ਬਾਰ ਜਨਤ ਮੈਂ ਸੰਪਾਰਾ ਖਾਲ ਫਾਸ ਤੇ ਤਾਹਿਓ ਬਾਰਾ ਜੇ ਨਰ ਨਾਮ ਤੇ ਹਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸਰਣ ਤਿਹਾਰੀ ਆ ਫਾਦੈ ਲਿਹੁ ਬਾਰੀ ਸਰਬ ਠੌਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇੱਕ ਓੰਕਾਰ ਸਤ ਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਦੇ ਰਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹਿ ਹਮਾਰਾ अपना जान करो प्रति पारा हमरे दुष्ट सब पैत्म कबहो आप खा दए मोहि बचअव सुखी बसै मोर परिवार सेवक सिख स्पै करतार मो लछा निज कर दे करए सब बैरन को आज संगरे पूर्ण होए हमारी आशा तोर भजन की रह प्यासा तुम्हे छाड़ कोई अवर न त्याओ ਜੋ ਬਰ ਚਾਹੂੰ ਸੋ ਤੁਮ ਤੇ ਪਾਉਂ ਸੇਵਕ ਸਿੱਖ ਮਾਰੇ ਤਾਰਿ ਹੈ ਤੁੰਟ ਨੂੰ ਸਤਰਹ ਮਾਰੇ ਮਾਰਿ ਹੈ ਆਪ ਆਦੈ ਮੁਝ ਬਰਿਆ ਮਰਨ ਕਾਲ ਕਾ ਤਾਸ ਨਿਵਰਿਆ ਹੋ ਜੋ ਸਦਾ ਹਮਾਰੇ ਪ੍ਰਸਾਦ ਸ੍ਰੀ ਅਸਤੁਰ ਜੋ ਕਰਿ ਦੁਹ ਰੱਖਾ ਰਾਖ ਲੈ ਹੋ ਮੋ ਰਖਨ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨ ਬੰਦ ਦੁਸ਼ਟ ਨਿਕੇ ਹੰਤਾ तुमहो परि चतुर्दश कंता काल पाए ब्रह्मा वक्तरा काल पाए शिवजू अवतरा काल पाए खरे विष्णु प्रकाश सकल काल कर का का किया तमासा जवन काल जोगी शिव के ओ वेदराज ब्रह्मा जूथियो जमन काल सब लोक सवारा नमस्कार है तय महाराज जमन काल सब जगत बनाया देव दैत जश मुख जायो आदन ते कै अवतार सोई गुरु समझो महाराज नमस्कार तिस ही कह हमारी सकल प्रजा जने आप सवारी शिवकन को शिवगुण सुख दियो सतरन काट काट की जानत पले बुरे की पीरछा कृपा दृष्ट कर फूला संतन दुख पाये ते दुखी सुख पाए साधन के सुखी एक एक की पीर पछाने कट कट के पट पट की जाने जब उद करा कर तारा प्रजा तर तब देह पारा ਜਦ ਆਕਰਖ ਕਰਤ ਹੋ ਖਭੂ ਤੁਮ ਮੈਂ ਮਿਲਤ ਦੇਹਤਾਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਰੂਪ ਧਾਰੈ ਆਪ ਆਪਣੀ ਬਹੂਜ ਉਚਾਰੈ ਤੁਮ ਸੁਭੀਤੇ ਰਹਤ ਨਰਾਲਨ ਜਾਣਤ ਬੇਦ ਪੇਤ ਅਰ ਆਲੰਕਾਰ ਨੰਦੰਬਕਾਰ ਨਰਦੰਬ ਆਦ ਨੀਲਨਾਦ ਸੰ ਤਾਂ ਕਾ ਮੂਡ ਉਚਾਰਤ ਪੇਦਾ ਜਾ ਕੋ ਪੇਵਨਾ ਪਾਵਤ ਬੇਦਾ ਤਾਂ ਕੋ ਕਿਰਪਾ ਹਨੁ ਮਾਨਤ ਮਹਾਮੂਡ ਕੁਸ਼ ਪੇਦ ਨਾ ਜਾਣਤ महादेव को कहत सदा शिव अनंकार का चिनत ने प आप अपने बुदहे देती वर्णत पिन पिन तुह चेति तुमराल ख न जाय पसारा खेविद सजा प्रथम संसार एक है रूप अनुप सुरपारक पयो रवक हि फूपा अंडज जिरज सेतज किनी उत्पज खान भुर रच दीनी कहो फूल राजा है बेठा कहुं सुमंत पयो शंकर कैठा सिगिरि सृष्टि दिखाय अचंपव आदु जुगाद स्वरूप स्यंपव आवरछा मेरी तुम करो सिख उबार असिख शंकर रो दुष्ट जिते उठत अता सकल मलेष करो रण काता जे असतुज तब सरनी परए तिनके दुष्ट दुख है मरे पुरख जवन पग परए तिहारे तिनके तमन संकट सब टारए ਜੋ ਕਲ ਕਉ ਇੱਕ ਬਾਰਤ ਆਇ ਹੈ ਤਾਂ ਕੇ ਕਾਲ ਨਿਕਟਨ ਐ ਹੈ ਸਤਾ ਹੋਏ ਕਹੇ ਸੁਕਾਲਾ ਦੁਸ਼ਟ ਅ੍ਰਿਸ਼ਟ ਤਨਤ ਕਾਲਾ ਕਿਰਪਾ ਦ੍ਰਸ਼ਟ ਤਨ ਜਾਹੇ ਨਹਿਰ ਹੋ ਤਾਂ ਕੇ ਤਾਪ ਤਨਕ ਮਹਰ ਹੋ ਇਦ ਸਿਦ ਘਰਮੋ ਸੁਭ ਹੋਈ ਦੁਸ਼ਟ ਸਾਸ਼ ਉਸ ਕਨ ਕੋਈ ਇੱਕ ਬਾਰ ਜਨਤ ਮੈਂ ਸੰਪਾਰਾ ਖਾਲ ਫਾਸ ਤੇ ਤਾਹਉ ਬਾਰਾ ਜਨਰ ਨਾਮ ਤੇ ਹਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ खडग केत में शरण तिहारी आ खा दैल हो बारे सर्व ठौर मोह सहाई दुष्ट दोख तेले हो बचाई सतनाम श्री वाहेगुरु साहिब जी चौपाई साहिब एक ओंकार सत गुरु प्रसाद कबयो बाच बिनती चौपाई हमरी करो हाथ दए रचा पूर्ण होए चित की इच्छा ताव चरनन मान रह हमारा ਆਪ ਨਾ ਜਾਣ ਕਰੋ ਪ੍ਰਤੀ ਪਾਰਾ ਹਮਰੇ ਦੁਸ਼ਟ ਸਪੈਤਮ ਕਬਹੋ ਆਖਾ ਦੇ ਮਹੀਂ ਬਚਾਵ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਪੈ ਕਰਤਾਰਾ ਮੋ ਰੱਛਾ ਨਿਜ ਕਰ ਦੇ ਕਰਿਆ ਸਭ ਬੈਰਨ ਕੋ ਆਜ ਸੰਗਰੇ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਆਤਮਹਿ ਛਾੜ ਕੋਈ ਅਵਰਨਾ ਤਿਉ ਜੋ ਬਰ ਚਾਹੂੰ ਸੋ ਤੁਮ ਤੇ ਪਾਉਂ ਸੇਵਕ ਸਿੱਖ ਮਾਰੇ ਤਾਰਿ ਹੈ ਤੁਮ ਸਤਰ ਹਮਾਰੇ ਮਾਰਿ ਹੈ ਆਪ ਆਦੈ ਮੁਝ ਬਰਿਆ ਮਰਨ ਕਾਲ ਕਾ ਤਾਸ ਨਿਵਰਿਆ ਹੂ ਜੋ ਸਦਾ ਹਮਾਰੇ ਪ੍ਰਸਾਦ ਸ੍ਰੀ ਅਸਤੁਰ ਜੋ ਕਰਿ ਧਰ ਰਖਾ ਰਾਖ ਲਹੁ ਮੋ ਰਖਨ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨ ਬੰਦ ਦੁਸ਼ਟ ਨਿਕੇ ਹੰਤਾ ਤੁਮਹ ਪਰੇ ਚਤੁਰਦਸ਼ ਕੰਤਾ ਕਾਲ ਪੈ ਭਮਾ ਬਪਤਰਾ ਕਾਲ ਪੈ ਸਵਜੂ ਅਵਤਾਰਾ ਕਾਲ ਪੈ ਖਰ ਬਿਸ਼ਨ ਪ੍ਰਕਾਸ਼ਾ ਸਗਲ ਕਾਲ ਕ ਕੀ ਅਤਮਾਸਾ ਜਵਨ ਕਾਲ ਜੋਗੇ ਸਵਕਿਓ ਵੇਦ ਰਾਜ ਭਮਾ ਜੋਤੀਓ ਜਮਨ ਕਾਲ ਸਵ ਲੋਕ ਸਵਾਰਾ ਨਮਸਕਾਰ ਹੈ ਥੈ ਮਹਾਰਾਜ ਜਮਨ ਕਾਲ ਸਵ ਜਗਤ ਬਨਾਇਓ ਦੇਵ ਦਾਇਤ ਜੋਸ਼ਨ ਉਪਜਾਇਓ ਆਦਨ ਤੇ ਕੈ ਅਵਤਾਰਾ ਸੋਏ ਗੁਰੂ ਸੁਝੋ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੇ ਸਕਲ ਪ੍ਰਜਾ ਜਨੇ ਆਪ ਸਵਾਰੀ ਸਿਵਕੰਨ ਕੋ ਸਿਵਗਨ ਸੁਖ ਦਿਯੋ ਸਤਰਨ ਕੋ ਪਲਮ ਵਦਕਿਯੋ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਚੀ ਤੇ ਹੰਤਰ ਅਸਥੁਲਾ ਸਾ ਪ੍ਰਕਿਰਪਾ ਦ੍ਰਿਸ਼ਟਕਾਰ ਫੁਲਾ ਸੰਤਨ ਦੁਖ ਪਾਇਤੇ ਦੁਖੀ ਸੁਖ ਪਾਇਐ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਬ ਉਦਕਰਕ ਕਰਾ ਕਰ ਤਾਰਾ ਪ੍ਰਜਾ ਤਰ ਤਬ ਦੇਹ અપਾਰਾ ਜਦ ਆਕਰਖ ਕਰਤ ਹੋ ਕਮਹੁ ਤੁਮ ਮੈਂ ਮਿਲਤ ਦਹਿਤਾਰ ਸਭ ਹੂੰ ਜੇਥੇ ਬਦਨ ਸ੍ਰਿਸ਼ਟ ਸਰਵ ਧਾਰੈ ਆਪ ਆਪਣੀ ਬਹੂ ਜੋ ਚਾਰੈ ਤੁਮ ਸੁਭੀਤੇ ਰਹਤ ਨਰਾਲਨ ਜਾਨਤ ਬੇਦ ਭੇਦ ਅਰ ਆਲੰਕਾਰ ਨੰਬਕਾਰ ਨਰਦੰਬ ਆਦ ਨੀਲਨਾਦ ਸੰ ਤਾ ਕਾ ਮੂਡ ਚਾਰ ਪੇਦਾ ਜਾ ਕੋ ਪੇਵਨਾ ਪਾਵਤ ਬੇਦਾ ਤਾ ਕੋ ਕਰਪਾ ਹੰ ਅਨੁਮਾਨਤ ਮਹਾਮੂਡ ਕੁਸ਼ ਪੇਦ ਨਾ ਜਾਨਕ महादेव को कहत सदा शिव अनंकार का चिनत ने पे आप अपने बुध है देती वर्णत पिन पिन तुह तेती तुमरा लख ना जाय पसारा खे विद सजा प्रथम संसार एक है रूप अनुप सुरुप पारक पयो रब कहि फूफा अण्डज जिरज सेतज किनी उत्पूज खान भुर रच दीनी कहो फूल राजा है बे बैठा कहुं सुमिरत पयो शंकर कैठा सिगिरि सृष्टि दिखाय अचंप औ आदयुगाद स्वरूप स्यंप आवरछा मेरी तुम करो सिख उबार असिख शंकर रो दुष्ट जिते उठत अता सकल मलेश करो रण काता जे अस तुज तब सरनी परै तिनके दुष्ट पे दुखत है मरे पुरख जमन पग परै तिहारे तिनके तुम शंकर सब तारें ਜੋ ਕਲ ਕਉ ਇੱਕ ਬਾਰਤ ਆਇ ਹੈ ਤਾਂ ਕੇ ਕਾਲ ਨਿਕਟ ਨਹਿ ਐਹ ਅਛਾ ਹੋਏ ਤਹੇ ਸੁਕਾਲਾ ਦੁਸ਼ਟ ਅ੍ਰਿਸ਼ਟ ਤ੍ਰੈਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਹਿਰ ਹੋ ਤਾਂ ਕੇ ਤਾਪ ਤਨਕ ਮਹਰ ਹੋ ਇਦ ਸਿਦ ਘਰਮੋ ਸੁਭ ਹੋਈ ਦੁਸ਼ਟ ਸਾਸ਼ ਉਸ ਕਨ ਕੋਈ ਇੱਕ ਬਾਰ ਜਨਤ ਮੈਂ ਸੰਪਾਰਾ ਖਾਲ ਫਾਸ ਤੇ ਤਾਹਿਉ ਬਾਰਾ ਜੇ ਨਰ ਨਾਮ ਤੇ ਹਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜੇ ਗੇਤ ਮੈਂ ਸਰਣ ਤੇ ਹਾਰੀ ਆਖਾ ਦੈਲਿ ਹੋ ਬਾਰੀ ਸਰਬ ਠੌਰ ਮਾਹੋ ਸਹਾਈ ਦੁਸ਼ਟ ਦੋਖ ਤੇ ਲਿਹ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ